ਮੈਂ ਲੱਖ ਲਾਹਨਤ ਪਾਉਣਾ ਕੰਗਣਾ ਰਣੌਤ ਨੂੰ, ਦਰ ਫਿੱਟੇ ਮੂੰਹ ਕਹੀਏ ਰਲ ਕੇ ਕੰਗਣਾ ਰਣੌਤ ਨੂੰ, ਤੇ ਨਾਲੇ ਤੈਨੂੰ ਤੇ ਨਾਲੇ ਤੇਰੇ ਮੋਦੀ ਔਤ ਨੂੰ। ਤੂੰ ਕਹਿੰਦੀ ਹੈ ਕਿ ਸਾਡੀਆਂ ਮਾਵਾਂ ਸੌ ਸੌ ਰੁਪਏ ਪਿੱਛੇ ਵਿਕ ਗਈਆਂ। ਸਾਡੀਆਂ ਅੱਸੀ ਅੱਸੀ ਨੱਬੇ ਨੱਬੇ ਸਾਲ ਦੀਆਂ ਹੱਕ ਮੰਗਦੀਆਂ ਮਾਵਾਂ ਨੂੰ ਕਹਿੰਦੀ ਹੈ ਕਿ ਵਿਕ ਗਈਆਂ। ਤੈਨੂੰ ਇਹ ਦੱਸ ਦਿੰਦਾ ਕਿ ਕੰਨਾਂ ਦੀਆਂ ਵਾਲੀਆਂ ਵੇਚ ਕੇ ਖਰੀਦਦੀਆਂ ਨੇ ਸਾਡੀਆਂ ਮਾਵਾਂ ਮੌਤ ਨੂੰ। ਦਰ ਫਿੱਟੇ ਮੂੰਹ ਕੰਗਣਾ ਰਣੌਤ ਨੂੰ। ਪਹਿਲੀ ਗੱਲ ਤਾਂ ਅੱਜ ਸਾਡੇ ਬਾਬੇ ਨਾਨਕ ਦਾ ਜਨਮ ਦਿਨ ਹੈ, ਕਿਉਂਕਿ ਸਾਡੇ ਬਾਬੇ ਨਾਨਕ ਨੇ ਸਾਨੂੰ ਦੱਸਿਆ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਅਸੀਂ ਬਾਣੀ ਨੂੰ ਮੰਨਣ ਵਾਲੇ ਆ, ਤੇਰੇ ਵਾਂਗੂ ਅਪਸ਼ਬਦ ਨਹੀਂ ਬੋਲਦੇ। ਤੇਰਾ ਹੌਸਲਾ ਕਿੱਦਾਂ ਪੈ ਗਿਆ ਪਚਾਸੀ ਨੱਬੇ ਸਾਲ ਦੀ ਬਜ਼ੁਰਗ ਮਾਂ ਦਾ ਹੌਸਲਾ ਤੋੜਨ ਲਈ? ਸ਼ਰਮ ਆਉਣੀ ਚਾਹੀਦੀ ਹੈ। ਤੂੰ ਹੋਵੇਂਗੀ ਬੇਬੀ ਟਿਊਬ ਨਾਲ ਬੱਚਾ ਪੈਦਾ ਕਰਨ ਵਾਲੀ। ਇਹ ਸਾਡੀਆਂ ਮਾਵਾਂ ਉਹ ਨੇ ਜਿਨ੍ਹਾਂ ਨੇ ਕਪਾਹਾਂ ਨਰਮੇ ਚੁਗਦੀਆਂ ਚੁਗਦੀਆਂ ਨੇ ਆ ਭਗਤ ਸਿੰਘ ਵਰਗੇ, ਊਧਮ ਸਿੰਘ ਵਰਗੇ, ਕਰਤਾਰ ਸਿੰਘ ਸਰਾਭੇ ਵਰਗੇ, ਰਾਜਗੁਰੂ ਸੁਖਦੇਵ ਵਰਗੇ ਪੈਦਾ ਕਰੇ ਨੇ। ਦਸ਼ਮੇਸ਼ ਪਿਤਾ ਵਰਗੇ ਸਾਡੀਆਂ ਮਾਵਾਂ ਨੇ ਪੈਦਾ ਕਰੇ ਨੇ। ਮਾਤਾ ਗੁਜਰੀ ਦੇ ਦੱਸੇ ਹੋਏ ਨਕਸ਼ੇ ਕਦਮ ਤੇ ਚੱਲਦੇ ਨੇ ਸਾਡੀਆਂ ਮਾਵਾਂ। ਮਾਈ ਭਾ ਭਾਗੋ ਦੇ ਦੱਸੇ ਹੋਏ ਨਕਸ਼ੇ ਕਦਮ ਤੇ ਚੱਲਦੇ ਨੇ ਸਾਡੀਆਂ ਮਾਵਾਂ। ਗੱਲ ਭਾਵੇਂ ਠੰਡੇ ਬੁਰਜ ਦੀ ਹੋਵੇ, ਠੀਕ ਹੈ, ਜੋਰਾਂ ਦੀ ਠੰਡ ਦੇ ਵਿੱਚ ਹੌਸਲਾ ਦੇਣ ਵਾਲੇ ਨੇ ਜਵਾਕਾਂ ਨੂੰ ਸਾਡੀਆਂ ਮਾਵਾਂ। ਸਾਡੇ ਬੱਚੇ ਸੱਤ ਸਾਲ ਤੇ ਨੌਂ ਸਾਲ ਦੇ ਕੁਰਬਾਨੀਆਂ ਦੇਣ ਵਾਲੇ ਨੇ। ਸਾਡਾ ਸੱਤ ਸਾਲ ਤੇ ਨੌਂ ਸਾਲ ਦਾ ਬੱਚਾ ਕੁਰਬਾਨੀ ਵੀ ਦੇ ਸਕਦਾ ਹੈ ਤੇ ਨੱਬੇ ਸਾਲ ਦਾ ਬਜ਼ੁਰਗ ਮਾਤਾ ਆਪਦੇ ਹੱਕਾਂ ਲਈ ਵੀ ਲੜ ਸਕਦੀ ਹੈ। ਤੂੰ ਦੇਖਿਆ ਦਿੱਲੀ ਦੇ ਵਿੱਚ, ਸ਼ਰਮ ਆਉਣੀ ਚਾਹੀਦੀ ਹੈ। ਦੇਖ, ਵੱਡਾ ਹੋਣਾ ਮਾਇਨਾ ਨਹੀਂ ਰੱਖਦਾ। ਤੂੰ ਵੱਡੀ ਐਕਟਰ ਹੋਵੇਂਗੀ, ਮੰਨਦੇ ਆਂ। ਤੂੰ ਵੱਡੀ ਸਟਾਰ ਹੋਵੇਂਗੀ, ਮੰਨਦੇ ਆਂ। ਤੇਰੇ ਕੋਲ ਦੌਲਤ ਸ਼ੌਹਰਤ ਹੈ, ਮੰਨਦੇ ਆਂ। ਪਰ ਮੈਂ ਤੈਨੂੰ ਗੱਲ ਦੱਸਦਾ ਕਿ ਚੰਗਾ ਲਿਖਣਾ, ਸੋਹਣਾ ਗਾਉਣਾ, ਉੱਚਾ ਅਹੁਦਾ ਨਾ ਚਮਕਾਉਣਾ, ਜਿਹੜਾ ਤੂੰ ਨਾਂ ਚਮਕਾਇਆ, ਉੱਚਾ ਅਹੁਦਾ ਨਾ ਚਮਕਾਉਣਾ, ਇਹ ਗੱਲ ਮਾਇਨਾ ਨਹੀਂ ਰੱਖਦੀ। ਜੇ ਬੰਦਾ ਬੰਦਾ ਹੈ ਨਹੀਂ ਚੰਗਾ, ਉਹਦੇ ਨਾਲ ਖੜਕੂਗਾ ਡੰਡਾ, ਸਾਡੀ ਨਿਭ ਨਹੀਂ ਸਕਦੀ। ਤੇਰੇ ਵਰਗਿਆਂ ਨਾਲ ਸਾਡੀ ਨਿਭਦੀ ਨਹੀਂ, ਠੀਕ ਹੈ। ਤੈਨੂੰ ਸੁਮੱਤ ਬਖਸ਼ੇ ਬਾਬਾ ਨਾਨਕ, ਤੈਨੂੰ ਅਕਲ ਆਵੇ। ਜੇ ਕੋਈ ਮਹਿਲਾਂ ਵਿੱਚ ਬੁਲਾ ਕੇ ਰੱਖੇ, ਪੈਰਾਂ ਵਿੱਚ ਬਿਠਾ ਕੇ, ਉਹ ਤੋਂ ਝੁੱਗੀਆਂ ਚੰਗੀਆਂ ਨੇ। ਤੋਤਾ ਬੇਸ਼ੱਕ ਮਿੱਠਾ ਬੋਲੇ, ਜੇ ਉਹਦੀ ਚੁੰਝ ਗੰਦ ਫਰੋਲੇ, ਉਹ ਤੋਂ ਘੁੱਗੀਆਂ ਚੰਗੀਆਂ ਨੇ। ਆ ਤੇਰੇ ਗੋਰੇ ਰੰਗ ਨੂੰ ਦੱਸ ਕੀ ਚੱਟਣਾ, ਜੇ ਵਿੱਚ ਹੋਵੇ ਸ਼ੇਰੋਂ ਵਾਲਿਆ ਮੱਟ ਕੱਖ ਨਾ, ਸੋਹਣੀ ਸੂਰਤ ਨਹੀਂ ਜੱਚਦੀ। ਜੇ ਬੰਦਾ ਬੰਦਾ ਹੈ ਨਹੀਂ ਚੰਗਾ, ਉਹਦੇ ਨਾਲ ਖੜਕੂਗਾ ਡੰਡਾ, ਸਾਡੀ ਨਿਭ ਨਹੀਂ ਸਕਦੀ। ਸੋਹਣਾ ਗਾਉਣਾ, ਉੱਚਾ ਅਹੁਦਾ ਨਾਂ ਚਮਕਾਉਣਾ, ਇਹ ਗੱਲ ਮਾਇਨਾ ਨਹੀਂ ਰੱਖਦੀ। ਸਟਾਰ ਆਪਦੇ ਘਰੇ ਹੋਵੇਂਗੀ ਤੂੰ, ਅਰਸ਼ ਤੇ ਫਰਸ਼ ਆਉਣ ਚ ਬਾਹਲਾ ਟਾਈਮ ਨਹੀਂ ਲੱਗਦਾ। ਸ਼ਰਮ ਆਉਣੀ ਚਾਹੀਦੀ ਹੈ। ਤੇਰਾ ਹੌਸਲਾ ਕਿੱਦਾਂ ਪੈ ਗਿਆ ਯਾਰ ਹੌਸਲਾ ਤੋੜਨ ਲਈ ਸਾਡੀ ਮਾਵਾਂ ਦਾ?
ਤੂੰ ਤੂੰ ਦੇਖਦਾ ਸੀ ਚਿਹਰਾ ਕਿੱਡਾ ਹੈ। ਕੁੱਬੀਆਂ ਹੋ ਹੋ ਵਿਚਾਰੀਆਂ ਦਿੱਲੀ ਕੁੰਡਲੀ ਬਾਰਡਰ ਤੇ ਪਹੁੰਚ ਗਈਆਂ। ਸ਼ਰਮ ਆਉਣੀ ਚਾਹੀਦੀ ਹੈ ਤੈਨੂੰ, ਮੈਂ ਲਾਹਨਤਾਂ ਪਾਉਣਾ। ਮੈਂ ਤੈਨੂੰ ਕੀ ਆਖਾਂ, ਦਰ ਫੱਟੇ ਮੂੰਹ ਕਹੂੰ ਬਸ ਤੈਨੂੰ ਮੈਂ। ਰੱਬ ਤੈਨੂੰ ਸੁਮੱਤ ਬਖਸ਼ੇ ਅੱਗੇ ਤੋਂ ਇਹੋ ਜਿਹੇ ਸ਼ਬਦ ਨਾ ਬੋਲਣ ਲਈ।
ਫਗਵਾੜੇ ਸਿੰਘ ਟ੍ਰੋਨਿਕ ਨੇ ਮੋਬਾਈਲਾਂ ਦੀ ਦੁਨੀਆ ਵਿੱਚ ਕੀਤਾ ਧਮਾਕਾ। ਕੋਈ ਵੀ ਨਵਾਂ ਫੋਨ ਖਰੀਦੋ ਤੇ ਨਾਲ ਲੈ ਜਾਓ ਦੂਜਾ ਫੋਨ ਫ੍ਰੀ। ਇੱਥੇ ਆਨਲਾਈਨ ਨਾਲੋਂ ਵੀ ਮਿਲ ਰਹੇ ਨੇ ਸਸਤੇ ਫੋਨ। ਸਾਂਝ ਟੀਵੀ ਦੇ ਦਰਸ਼ਕਾਂ ਲਈ ਨਿਕਲਣਗੇ ਕਈ ਵੱਡੇ ਇਨਾਮ। ਨਾਲ ਹੀ ਸੈਕੰਡ ਹੈਂਡ ਫੋਨ ਖਰੀਦੋ ਤੇ ਪਸੰਦ ਨਾ ਆਉਣ ਤੇ ਸੱਤ ਦਿਨਾਂ ਵਿੱਚ ਵਾਪਸ ਕਰਕੇ ਨਵਾਂ ਲੈ ਜਾਓ। ਗ੍ਰਾਹਕ ਦਾ ਸਮਾਂ ਬਚਾਉਂਦੇ ਹੋਏ ਸਿਰਫ ਇੱਕ ਘੰਟੇ ਦੇ ਅੰਦਰ ਅੰਦਰ ਕੀਤੀ ਜਾਂਦੀ ਹੈ ਮੋਬਾਈਲ ਦੀ ਰਿਪੇਅਰ। ਫਿਰ ਦੇਰ ਕਿਸ ਗੱਲ ਦੀ, ਅੱਜ ਹੀ ਪਹੁੰਚੋ ਸਿੰਘਟ੍ਰੋਨਿਕ mobiles gadgets and more, Guru Hargobind Nagar, Phagwara. ਵਧੇਰੇ ਜਾਣਕਾਰੀ ਲਈ ਸੰਪਰਕ ਕਰੋ ਅਠਾਨਵੇਂ ਇੱਕ ਸੌ ਇਕਤਾਲੀ ਜ਼ੀਰੋ ਅਠਾਰਾਂ ਚੌਵੀ, ਅਠਾਨਵੇਂ ਪੰਜ ਸੌ ਬਵੰਜਾ ਬਾਈ ਹਜ਼ਾਰ।